ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਸਤਿ ਸ਼੍ਰੀ ਅਕਾਲ ਬਾਈ ਗੋਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੈ ਬਾਈ?
ਵਧੀਆ ਬਾਈ, ਠੀਕ ਆ, ਤੂੰ ਦੱਸ ਠੀਕ ਆ?
ਤੇ ਗੋਰੇ ਨੰਬਰ, ਨਾਮ, ਐਡਰੈਸ ਬੋਲੋ ਜੀ।
ਨਾਮ ਆਪਣਾ ਗੋਰਾ ਵੀਰੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਬਧਾਤੇ ਵਾਲੀ ਸੜਕ ਤੇ ਆਪਣਾ ਘਰ ਆ, ਚੌਹਾਨ ਡੇਅਰੀ ਫਾਰਮ ਦਾ ਉੱਥੇ ਬੋਰਡ ਲੱਗਿਆ ਖੰਭੇ ਤੇ।
ਠੀਕ ਆ, ਜੇ ਭਦੌੜ ਕੰਨੋਂ ਆਏਗੇ ਤਾਂ ਵੀ ਤੇ ਜੇ ਵਧਾਤੇ ਕੰਨੋਂ ਆਏਗੇ ਤਾਂ ਵੀ।
ਹਾਂ, ਪਹੀ ਆਉਂਦੀ ਆਪਣੇ ਘਰ ਨੂੰ।
ਠੀਕ ਆ। ਤੇ ਗੋਰੇ ਅੱਜ ਆਪਾਂ ਨੰਬਰ ਬੋਲ ਦਿਓ ਵੀਰੇ।
ਨੰਬਰ 8788804320।
ਠੀਕ ਆ। ਤੇ ਗੋਰੇ ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀ, ਹੋ ਗਏ ਪਸ਼ੂ ਸੇਲ?
ਹਾਂ ਬੇਗੀ ਵੀਰੇ, ਸਾਰੇ ਵੇਚ।
ਠੀਕ ਆ ਵੀਰੇ। ਤੇ ਅੱਜ ਆਪਾਂ ਤੋਕੜ ਗੱਭਣਾਂ ਦੋ ਲੈ ਕੇ ਆਏ ਹਾਂ, ਧੁੱਪੇ ਬੰਨੀ ਬੈਠੇ ਆ ਵੀਰੇ, ਇੰਨਾ ਕੁ ਹਿਸਾਬ ਲਾ ਲਿਓ ਅਸੀਂ ਵੀਡੀਓ ਦਾ ਕਰਕੇ।
ਹਾਂ ਦੋ।
ਤੇ ਹਾਂ ਨਮਾਉਣਾ ਸੀ।
ਹਾਂ, ਨਵਾਉਣਾ ਸੀ ਮਾਲ ਯਾਰ।
ਤੇ ਦੋ ਲੈ ਕੇ ਆਏ ਹਾਂ ਤੋਕੜ, ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ ਵੀਰੇ ਇਹ?
ਇਹ 3.5 ਦੀ ਆ, 6 ਦੀ ਹੋ ਗਈ ਬਾਈ।
ਚੱਲ ਆਪਾਂ ਪਹਿਲੇ ਨੰਬਰ ਵਾਲੀ ਬਾਰੇ ਗੱਲ ਕਰ ਲਈਏ ਹਨਾ।
ਹਾਂ ਬਾਈ, ਇਹ ਵੀਰੇ ਦੂਜੇ ਸੂਏ ਨੂੰ ਸੂ ਗਿਆ ਮੂਰੇ ਤੇ 7 ਲੀਟਰ ਦੁੱਧ ਮੰਨ ਕੇ ਲੈ ਜਾਓ, ਦੁੱਧ ਵਾਧੂ ਆਪਾਂ 7 ਕਹਿ ਕੇ ਦੇਵਾਂਗੇ, ਦੁੱਧ ਵੱਧ ਵੀ ਸਕਦੀ ਆ ਇਹ।
ਕੀ ਡਿਟੇਲ ਆ ਬਾਈ ਇਹਦੀ? ਠੀਕ ਆ, ਠੀਕ ਆ ਬਾਈ, ਠੀਕ ਆ।
3.5 ਦੀ ਚੈੱਕ ਪਾਸ ਆ, ਦੂਜੇ ਸੂਏ ਠੰਡੀ ਸੀਲ ਬਹੁਤ ਜ਼ਿਆਦਾ ਆ।
ਚੈੱਕ ਪਾ ਖੋਲ ਲੈਣ, ਤੋੜ ਕੇ ਦਿਖਾਈ। ਠੀਕ ਆ ਵੀਰੇ, ਠੀਕ ਆ, ਓਕੇ ਓਕੇ।
ਦੇਖੋ, ਹਾਂ ਲੈ
ਤੇ ਬਾਕੀ ਰੇ ਨਾਲ ਦੂਜਾ ਸੂਆ ਹਨਾ ਗੋਰੇ, ਕੋਈ ਕਹਿਣ। ਆਹ ਦੇਖੋ ਜੀ, ਕਮਾਲ ਦੀ ਝੋਲੀ ਬਹੁਤ ਬਣਾਊਗਾ ਹਨਾ।
ਝੋਲੀ ਬਹੁਤ ਬਣਾਊਗੀ।
ਤੇ ਥਣ ਵੀ ਜਮਾ ਸਪੇਸ ਤੇ ਇੱਕੋ ਜਿਹੇ ਥਣ ਲੱਗੇ ਵੇ ਹਨਾ, ਕੋਈ ਲੰਮਾ ਨਹੀਂ ਕੋਈ ਛੋਟਾ ਨਹੀਂ।
ਹਾਂ, ਥਣ ਬਹੁਤ ਚੰਗਾ ਲੱਗਾ।
ਹਾਂਜੀ ਹਾਂਜੀ, ਪੀੜ੍ਹੀ ਦੇ ਪਾਵੇ ਵਾਂਗੂ ਨਿਖੜਵੇਂ ਚਾਰੇ ਥਣ ਪੂਰੇ ਗੈਪ ਤੇ ਆ। ਤੋਰੋ ਜੀ ਮਾੜੀ ਜੀ ਇਹਨੂੰ ਤੇ ਅੱਗੇ ਤੋਰਾ ਤਾਰਾ।
ਬਾਕੀ
ਤੇ ਬਾਕੀ ਇਹ ਚੈੱਕ ਅਗਲਾ ਕਰਾ ਕੇ ਲਿਜਾ ਸਕਦਾ ਹਨਾ।
ਹਾਂ ਕਰਾ ਲਏ, ਆਪਣੀ ਕਰਾਈ ਦੀ ਆ, ਆਪਾਂ ਜੇ ਗੱਭਣ ਲਵਾਂਗੇ ਤਾਂ ਚੈੱਕ ਕਰਾ ਕੇ ਆਪਾਂ ਲਵਾਂਗੇ, ਆਪਾਂ ਨਾ ਅਗਲੇ ਨੂੰ ਪੈਸੇ ਦੇ ਕੇ ਆਉਣੇ ਆ।
ਠੀਕ ਆ ਵੀਰੇ, ਉਹ ਤਾਂ ਸਹੀ ਗੱਲ ਆ। ਹਾਂ, ਊਂ ਥੋੜ੍ਹਾ ਆਪਾਂ ਪੈਸੇ ਦੇਣੇ ਆ ਕਿਸੇ ਨੂੰ ਜਾਂ ਕਿਸੇ ਤੋਂ। ਫੇਸ ਫੂਸ ਬਹੁਤ ਚੰਗਾ ਹਨਾ।
ਜਾਤ ਵਾਲੀ ਆ ਬਾਕੀ ਥੋੜੀ ਨਵਾਉਣ ਵਾਲੀ ਸੀ ਗੱਲ ਕਰ,
ਹਾਂ, ਬਾਕੀ ਤਾਂ ਚੰਗੀ ਆ। ਤੇ ਠੀਕ, ਕੋਈ ਗੱਲ ਨਹੀਂ ਵੀਰੇ, ਜਿਹੜੀ ਚੀਜ਼ ਹੁੰਦੀ ਆ ਉਹ ਤਾਂ ਦਿਸ ਹੀ ਜਾਂਦੀ ਆ ਹਨਾ। ਚੀਜ਼ ਹੁਣ ਨਵਾ ਦੀ, ਜਦੋਂ ਕਿ ਆਊਗਾ ਉਦੋਂ ਬਾਈ ਨਵਾਈ ਵੀ ਲੈ ਜੂ, ਬਾਅਦ ਚ ਨਵਾ ਦੀ।
ਬਾਕੀ ਸਮੀ ਬਲੀ ਬਹੁਤ ਆ। ਹਾਂ ਚਲੋ ਕੋਈ
ਤੇ ਗੋਰੇ ਕਿੰਨੇ ਪੈਸੇ ਲਾਵਾਂ ਜਮਾਂ ਜਾਇਜ਼ ਬਸ ਖਿੱਚ ਕੇ ਜੀ,
ਇਹਦਾ ਮੁੱਲ ਕੁਛ ਮਰਜ਼ੀ ਕਰਾ ਲਾ, 42,000 ਦੇ ਦਾਂਗੇ।
ਮਾਨਦਾਨ ਦਾ ਹੋਊ ਨਾ।
ਬਾ ਮਾੜਾ ਮੋਟਾ ਹੀ ਹੋਊਗਾ।
ਠੀਕ ਆ, ਹਜੇ ਤਾਂ ਪੱਠੇ ਪੁੱਠੇ ਵੀ ਨਹੀਂ ਪਾਏ ਹਨਾ, ਲਿਆ ਕੇ ਹੀ ਪਾਤੀ ਵੀਡੀਓ।
ਨਾ ਪਾਉਣੇ ਆਏ ਤਾਂ ਬਸ ਤਿੰਨੇ ਹੀ ਗਾਂਗਾ ਹੋਣਾਗਾ, ਚੱਲ ਜਰਸੀ ਦੀ ਦੁਪਹਿਰੋਂ ਬਾਅਦ ਪਾਵਾਂਗੇ ਸੂਈ ਦੀ ਗੱਲ।
ਓਕੇ, ਤੇ 2 ਨੰਬਰ ਵਾਲੀ ਦੀ ਗੱਲ ਕਰ ਲਈਏ।
ਇਹ ਵੀ ਬਾਈ ਮੰਨ ਕੇ ਚੱਲ 6 ਦੀ ਗੱਭਣ ਹੋ ਗਈ।
ਦੁੱਧ ਕਿੰਨਾ?
ਇਹ ਤੇਰੇ 9 ਕਿਲੋ ਆ।
9 ਕਿਲੋ ਦੁੱਧ ਆ। ਠੀਕ ਆ।
ਤਾਂ
ਆਹ ਦੇਖੋ ਜੀ, ਤੇ ਕੱਦ ਕਾਠ ਦੱਸਣ ਦੀ ਲੋੜ ਨਹੀਂ ਹਨਾ ਇਹਦਾ, ਵੱਡੀ ਵੈੜ ਹੈਗੀ।
ਵੱਡੀ ਵੈੜ
ਆਹ ਦੇਖੋ ਜੀ, ਕਿਆ ਗੋਰੇ ਨੂੰ ਤੋਰ ਲਾ। ਤੇ ਗੋਰੇ ਇਹਦੇ ਥੱਲੇ ਕਿੰਨਾ ਦੁੱਧ ਆ?
9 ਲੀਟਰ
9 ਲੀਟਰ। ਕਿੰਨੇ ਚਿਰ ਦੀ ਗੱਭਣ ਤੇ ਕਿਹੜਾ ਸੂਆ ਇਹ?
6 ਦੀ ਹੋ ਗਈ। ਇਹ ਤੀਜੇ ਸੂ ਸਕਦੀ।
ਤੀਜੇ ਸੂਗੀ। ਤੇ ਗੋਰੇ ਕਿੰਨਾ ਦੁੱਧ ਦਿੱਤਾ ਵਾ ਇਹਦਾ? ਦੁੱਧ ਵੱਧ ਹੀ ਦਿੱਤਾ ਵਾ ਲੱਗਦਾ ਹਨਾ ਬੈੜ ਦਾ।
ਹਾਂ, 25 ਕਿਲੋ ਦਾ ਦੋ ਜਰਸੀ ਤੋਂ ਮਾਨਾ ਕੱਢਿਆ ਹੋਇਆ।
ਠੀਕ ਆ ਵੀਰੇ, ਆਹ ਦੇਖੋ ਜੀ। ਠੀਕ ਆ ਵੀਰੇ, ਓਕੇ ਓਕੇ।
ਬਾਕੀ ਵੱਡੀ ਆ ਗਈ।
ਫੇਸ ਫੂਸ ਕਰੋ ਚੈੱਕ, ਵੱਡੇ ਕੱਦ ਕਾਠ ਦੀ ਆ, 6 ਮਹੀਨਿਆਂ ਦੀ ਚੈੱਕ ਪਾਸ ਆ ਬਾਈ ਕਹਿੰਦਾ, ਕੋਈ ਗੱਲ ਨਹੀਂ ਇਹੋ ਜਿਹੀ ਵੀ ਚੈੱਕ ਪਾਸ ਨਾ ਹੋਵੇ ਹਨਾ। ਤੇ ਆਪਦੀ ਤੁਸੀਂ ਕਰਾ ਕੇ ਲਿਜਾਓ। 9 ਕਿਲੋ ਬਾਈ ਕਹਿੰਦਾ ਦੁੱਧ। ਪੈਸੇ ਕਿੰਨੇ ਲਾਵਾਂ ਗੋਰੇ ਇਹਦੇ ਜਮਾ ਜਾਇਜ਼?
ਇਹਦਾ 45 ਲੈ ਲਾਂਗੇ।
45 ਮਾਨਤਾਨ ਹੋ ਜਾਊਗਾ।
ਕਰ ਦਾਂਗੇ
ਜੇ ਕਿਸੇ ਨੇ ਜੋੜਾ ਲਿਆ ਵਧੀਆ ਮਾਨਤਾਨ ਹੋ ਜੂ।
ਬਾ ਕਰ ਦਾਂਗੇ।
ਠੀਕ ਆ ਵੀਰੇ, ਆਹ ਦੇਖੋ ਨੇੜੇ ਤੋਂ ਥਣ ਲੇਵਾ ਕਰਾਈਏ ਚੈੱਕ। ਤੇ ਨੰਬਰ ਬਾਈ ਫੇਰ ਬੋਲ ਦੇ ਗੋਰੇ।
ਨੰਬਰ 8788804320 ਭਦੌੜ।
ਪਿੰਡ ਭਦੌੜ ਹਨਾ, ਬਧਾਤਾ ਰੋਡ ਤੇ ਆਪਣਾ ਘਰ ਆ। ਆਹ ਦੇਖੋ ਜੀ, ਦੋਨੇ ਵੈੜਾਂ ਹੀ ਦੋਨੇ ਤੁਹਾਨੂੰ ਦਿਖਾਤੀਆਂ। 3.5 ਮਹੀਨੇ ਚੈੱਕ ਪਾਸ, 6 ਮਹੀਨੇ ਚੈੱਕ ਪਾਸ, 9 ਕਿਲੋ ਦੁੱਧ ਤੇ 7 ਕਿਲੋ ਦੁੱਧ। ਬਾਈ ਕਹਿੰਦਾ ਚੋ ਕੇ ਲੈ ਜਾਓ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।